ਦੇਖੋ, ਮੈਂ ਅੱਜ ਹੁਣੀ ਇੱਕ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਜਿਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਂ ਦਾ। ਭਗਵੰਤ ਮਾਨ ਸਾਹਿਬ, ਗੱਲ ਸੁਣ ਲਓ ਇੱਕ, ਮੈਂ ਉਦੋਂ ਵੀ ਬਿਆਨ ਦਿੱਤਾ ਸੀ, ਅੱਜ ਵੀ ਕਹਿਣਾ। ਅੱਜ ਮਜੀਠੀਏ ਦੇ ਵਕੀਲ, ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਹਰਾਂ ਮਾਰਦੇ ਫਿਰਦੇ ਆ। ਅੱਜ ਹੁੱਬ ਹੁੱਬ ਕੇ ਉਹ ਪ੍ਰੈਸ ਕਾਨਫਰੰਸਾਂ ਰੋਜ਼ ਕਰ ਰਹੇ ਆ। ਕਿਉਂ? ਕਿਉਂਕਿ ਭਗਵੰਤ ਮਾਨ ਸਿਆਂ ਤੈਂ, ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ। 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉੱਤੇ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ। 12 ਸਾਲ ਬਾਅਦ ਤੁਸੀਂ ਉੱਤੇ ਡੀਏ ਦਾ ਕੇਸ ਪਾ ਕੇ ਮਜੀਠੀਆ ਨੂੰ ਜੇਲ੍ਹ ਭੇਜਿਆ, ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ। ਇਹ ਦੇਣਾ ਪਊ, ਦੇਣਾ ਪਊ ਭਗਵੰਤ ਮਾਨ ਸਿਆਂ। ਜਿਹੜੇ ਉਸ ਵੇਲੇ ਮਾਵਾਂ ਵਿਧਵਾਵਾਂ ਹੋਈਆਂ, ਜਿਨ੍ਹਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਏ, ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ, ਤੁਸੀਂ ਗੱਲ ਕਰੋਗੇ? ਕਮਜ਼ੋਰ ਬੰਦਾ ਤੂੰ, ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਫ ਮਿਨਿਸਟਰ ਮਿਲਿਆ ਪੰਜਾਬ ਨੂੰ, ਕਦੇ ਮਿਲਿਆ ਨਹੀਂ ਹੋਣਾ। ਜ਼ਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਖੋਹਣ ਲੱਗਿਆ, ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ, ਸੁਦਾਗਰ ਨਸ਼ੇ ਦਾ, ਉਹਦੇ ਨਾਲ ਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਜਿਨ੍ਹਾਂ ਦੇ ਨਾਂ ਸੀ, ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ, ਸਭ ਨੂੰ ਬਾਹਰ ਕੱਢ ਕੇ ਰੱਖਤਾ। ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ, ਜਿਨ੍ਹਾਂ ਦੇ ਨਾਂ ਆਏ ਸੀ, ਅੱਜ ਉਹ ਸਾਰੇ ਬੜੇ ਤੋਂ ਬੜੇ ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ? ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹ ਸਾਰੇ ਉਹੀ ਸੀ ਜਿਹੜੇ ਬਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਇਹ ਸਾਰਾ ਧੰਦਾ ਕਰਦੇ ਸੀ, ਤੇ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ, ਜਿਗਰੀ ਦੋਸਤ ਬਣਾਏ, ਉਹੀ ਮਜੀਠੀਏ ਦੇ ਜਿਹੜੇ ਗੱਡੀਆਂ 'ਚ ਫਿਰਦੇ ਸੀ, ਅੱਜ ਉਹ ਸਾਰੇ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ। ਤੁਹਾਨੂੰ ਪਤਾ ਉਹਨਾਂ ਦੇ ਨਾਂ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਿਆਇਤ ਦਿੱਤੀ ਹੈ, ਇਹ ਖੁੱਲ੍ਹ ਦਿੱਤੀ ਹੈ। ਅੱਜ ਮਜੀਠੀਆ ਜੇਲ੍ਹ 'ਚ ਗਿਆ ਤਾਂ ਉਹ ਜਾਇਦਾਦ ਦੇ ਕੇਸ 'ਚ, ਆਮਦਨ ਘੱਟ ਆ, ਜਾਇਦਾਦ ਜ਼ਿਆਦਾ, ਇਹ ਕੇਸ 'ਚ ਗਿਆ, ਡੀਏ ਦੇ ਕੇਸ 'ਚ। ਤੁਸੀਂ ਇਹ ਕਲੰਕ, ਇਹ ਕਲੰਕ ਸੀ ਜਿਹੜਾ, ਉਹ ਕਲੰਕ ਧੋਤਾ। ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ। ਇਹ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ, ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ, ਉਹ ਹਿਸਾਬ ਮੈਂ ਕਰੂੰਗਾ ਤੁਹਾਡੇ ਨਾਲ। ਬੀਜੇਪੀ ਕਰੇਗੀ ਤੁਹਾਡੇ ਨਾਲ ਹਿਸਾਬ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਜੇ ਸਾਡੇ ਤੇ ਕੋਈ ਦਾਗ ਆ ਤੇ ਸਾਬਤ ਕਰਕੇ ਦਿਖਾ। ਲੋਕਾਂ ਦੀ ਕਚਹਿਰੀ 'ਚ ਅੱਜ ਤੱਕ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ, ਉਹਦਾ ਖੂਨ ਆ।